ਸੋ ਇਸ ਵਕਤ ਪੰਜਾਬ ਦੇ ਵਿੱਚ ਪਹਿਲੀ ਵਾਰ ਹੋਇਆ ਹਿਸਟਰੀ 'ਚ, ਇਸ ਵਕਤ ਜਦੋਂ ਤੱਕ ਆਪਾਂ ਬੈਠੇ ਹਾਂ, ਪੰਜਾਬ ਦੇ ਵਿੱਚ ਸੱਤ ਡੀਸੀ ਕੁੜੀਆਂ ਨੇ ਜੀ, ਪੰਜਾਬ ਦੀਆਂ ਸੱਤ ਡੀਸੀ। ਇਸ ਵਕਤ ਅੱਠ ਐਸਐਸਪੀ ਕੁੜੀਆਂ ਲਾਈਆਂ ਹੋਈਆਂ ਨੇ। ਕਿਉਂਕਿ ਉਹ ਕਿਉਂ ਨਹੀਂ ਕਰ ਸਕਦੀਆਂ ਕੰਮ ਬਈ? ਏਡੀਸੀ, ਡੀਐਸਪੀ, ਜਿਸ ਪੱਧਰ ਤੇ ਵੀ ਉਹਨਾਂ ਦਾ ਡਿਜ਼ਰਵ ਕਰਦੀਆਂ ਨੇ, ਉਹਨਾਂ ਦੇ ਅਹੁਦੇ ਮੁਤਾਬਕ ਲਾ ਦਿੰਦੇ। ਸੋ ਧੀਆਂ ਨੂੰ ਕੱਲਾ ਜੰਮਣਾ ਹੀ ਕੋਈ ਆਸਾਨ ਨਹੀਂ ਹੈਗਾ, ਉਹਨਾਂ ਨੂੰ ਅਸਮਾਨਾਂ 'ਚ ਉੱਡਣ ਦਾ ਮੌਕਾ ਵੀ ਦੇਣਾ ਚਾਹੀਦਾ। ਮੈਂ ਇੱਕ ਸ਼ੇਰ ਬੋਲਿਆ ਸੀਗਾ ਪਾਰਲੀਮੈਂਟ 'ਚ, ਵਿਮਨ ਡੇ ਸੀ, ਕਿ ਇੱਕ ਧੀ ਜਿਹੜੀ ਕਿ ਹਜੇ ਜੰਮੀ ਨਹੀਂ, ਹਜੇ ਮਾਂ ਦੇ ਪੇਟ 'ਚ ਹੈ, ਤਾਂ ਉਹ ਆਪਣੀ ਮਾਂ ਨਾਲ ਗੱਲ ਕਰਦੀ ਹੈ ਬਾਹਰ ਵਾਲਾ ਮਾਹੌਲ ਦੇਖ ਕੇ। ਕਹਿੰਦੀ, "ਆ ਜਾ ਬੈਠ ਨੀ ਮਾਏ, ਗੱਲਾਂ ਕਰੀਏ ਕੰਮ ਦੀਆਂ। ਆ ਜਾ ਬੈਠ ਨੀ ਮਾਏ, ਗੱਲਾਂ ਕਰੀਏ ਕੰਮ ਦੀਆਂ। ਰਾਜਗੁਰੂ, ਸੁਖਦੇਵ, ਭਗਤ ਸਿੰਘ ਮਾਵਾਂ ਹੀ ਨੇ ਜੰਮਦੀਆਂ। ਕੀ ਪਤਾ ਮੈਂ ਜੰਮ ਦੇਵਾਂ ਕੋਈ ਅਗੰਮੜਾ ਮਰਦ ਨੀ ਮਾਏ, ਕੁੱਖ ਦੇ ਵਿੱਚ ਨਾ ਕਤਲ ਕਰਾਈਂ, ਇਹੀ ਮੇਰੀ ਅਰਜ਼ ਨੀ ਮਾਏ।" ਕੀ ਪਤਾ ਕਿਹੜੀ ਮਾਂ ਨੇ ਕਿਹੜਾ ਸੂਰਮਾ ਜੰਮ ਦੇਣਾ ਜੀ। ਸੋ ਇਸ ਕਰਕੇ ਆਪਣੇ ਲੋਕਾਂ ਦੀ ਮੈਂਟੈਲਿਟੀ ਬਦਲਣੀ ਪਊ, ਬਦਲ ਜਾਂਦੀ ਹੈ, ਬਦਲਣੀ ਮਿਹਨਤ ਨਾਲ ਪਊਗੀ। ਅਮਲੋਹ ਕੋਲ ਇੱਕ ਪਿੰਡ ਹੈ, ਦੋ ਜੌੜੀਆਂ ਕੁੜੀਆਂ ਹੋ ਗਈਆਂ, ਦੋ ਟਵਿੰਸ ਕੁੜੀਆਂ ਹੋ ਗਈਆਂ, ਕਈ ਸਾਲ ਪਹਿਲਾਂ ਦੀ ਗੱਲ ਹੈ। ਤੇ ਆ ਗਏ ਲੋਕ। ਲੋਕ ਹੁਣ ਵਧਾਈਆਂ ਦੇਣ ਥੋੜ੍ਹੀ ਆਉਂਦੇ, ਇਹ ਕਹਿਣ ਆ ਗਏ, "ਬਸ ਜੀ ਸਬਰ ਕਰੋ, ਪੁਰਾਣੇ ਜਨਮਾਂ ਦੇ ਪਾਪ ਹੀ ਨੇ ਤੁਹਾਡੇ ਤਾਂ ਕੋਈ, ਜਿਹੜਾ ਦੋ ਦੋ ਕੁੜੀਆਂ ਦੇਤੀਆਂ।" ਉਹ ਕਹਿੰਦੇ, "ਚੰਗਾ ਜੀ।" ਉਹਨੇ ਬੰਦੇ ਨੇ ਪੜ੍ਹਾ ਲਈਆਂ ਕੁੜੀਆਂ। ਆਹ 8 ਕੁ ਮਹੀਨੇ ਪਹਿਲਾਂ ਦੀ ਗੱਲ ਹੈ ਮਤਲਬ, ਉਹ ਦੋਨੇ ਜੱਜ ਬਣ ਗਈਆਂ ਜੀ, ਦੋਨੇ ਕੁੜੀਆਂ। ਫੇਰ ਆ ਗਏ ਉਹੀ, ਕਹਿੰਦੇ, "ਜੀ ਪੁਰਾਣੇ ਜਨਮਾਂ ਦੇ ਕੋਈ ਪੁੰਨ ਹੀ ਨਹੀਂ ਤੁਹਾਡੇ ਤੋਂ, ਇਹ ਤਾਂ ਉਦੋਂ ਹੀ ਬਦਲ ਜਾਂਦੇ ਆ।" ਸੋ ਐਜੂਕੇਸ਼ਨ ਜਿਹੜੀ ਹੈ ਉਹ ਲੋਕਾਂ ਦੀ ਮੈਂਟੈਲਿਟੀ ਬਦਲ ਸਕਦੀ ਹੈ। ਆਉਣ ਵਾਲੇ ਦਿਨਾਂ 'ਚ, ਭਵਿੱਖ ਵਾਲੇ ਦਿਨਾਂ 'ਚ ਉਹ ਬੰਦੇ ਨੂੰ ਅਮੀਰ ਜਾਂ ਸੇਠ ਨਹੀਂ ਮੰਨਿਆ ਜਾਊਗਾ ਜਿਹਦੇ ਕੋਲੇ ਪ੍ਰਾਪਰਟੀਆਂ ਨੇ ਜਾਂ ਜ਼ਮੀਨਾਂ ਨੇ। ਉਹਨੂੰ ਅਮੀਰ ਮੰਨਿਆ ਜਾਊਗਾ ਜਿਹਦੇ ਬੱਚੇ ਪੜ੍ਹੇ ਲਿਖੇ ਨੇ, ਹਾਈਲੀ ਹਾਈਲੀ ਐਜੂਕੇਟਡ। ਸੋ ਮੈਨੂੰ ਬਹੁਤ ਖੁਸ਼ੀ ਹੈ ਕਿ ਤੁਸੀਂ ਅੱਜ ਇੱਥੇ ਆਏ ਹੋ। ਅੱਜ ਤਾਂ ਤੁਹਾਡੇ ਘਰੇ ਵੀ ਕੜਾਹੀਆਂ ਚੜ੍ਹਨਗੀਆਂ ਤੇ ਆਉਣਗੇ ਰਿਸ਼ਤੇਦਾਰ, ਉਹ ਵੀ ਆਉਣਗੇ ਜਿਹੜੇ ਪਹਿਲਾਂ ਕਹਿੰਦੇ ਸੀ ਕੁਝ ਨਹੀਂ ਕਰ ਸਕਦਾ, ਕੁਝ ਨਹੀਂ ਕਰ ਸਕਦੀ ਇਹ, ਛੱਡੋ ਪਰੇ। ਅੱਜ ਉਹ ਵੀ ਆਉਣਗੇ ਸਿੰਧੀ ਸਵੀਟ ਦਾ ਡੱਬਾ ਲੈ ਕੇ।
ਹਾਂ, ਤੁਹਾਡੇ ਕੋਲੇ ਕੁਝ ਹੋਰ ਬੱਚੇ ਵੀ ਆਉਣਗੇ ਜਾਂ ਉਹਨਾਂ ਦੇ ਮਾਪੇ। ਤੁਸੀਂ ਕੀ ਪੜ੍ਹਿਆ, ਕਿਵੇਂ ਪੜ੍ਹਿਆ, ਕਿੱਥੋਂ ਮਿਲਦੀਆਂ ਨੇ ਕਿਤਾਬਾਂ, ਦੱਸ ਦਿਓ ਜ਼ਰੂਰ। ਉਹ ਵੀ ਕਾਮਯਾਬ ਹੋ ਜਾਏ। ਸੋ ਕਾਮਯਾਬੀ ਤਾਂ ਹੈ ਜੇ ਸਾਰਾ ਸਮਾਜ ਕਾਮਯਾਬ ਹੋਊਗਾ। ਕਿਸੇ ਨੂੰ ਠਿੱਬੀ ਲਾ ਕੇ ਕਾਮਯਾਬੀ ਓਨੀ ਕਾਮਯਾਬੀ ਨਹੀਂ। ਸੋ ਬਹੁਤ ਬਹੁਤ ਤੁਹਾਨੂੰ ਇੱਕ ਵਾਰੀ ਫੇਰ ਵਧਾਈ, ਤੁਹਾਨੂੰ ਬਹੁਤ ਬਹੁਤ ਮੁਬਾਰਕਾਂ। ਤੇ ਖਾਣ ਪੀਣ ਦਾ ਪ੍ਰਬੰਧ ਕੀਤਾ ਹੋਇਆ, ਆਰਾਮ ਨਾਲ ਜਾਇਓ। ਬਹੁਤ ਦੂਰੋਂ ਫਾਜ਼ਿਲਕਾ ਤੋਂ ਵੀ ਆਏ ਹੋ, ਫਿਰੋਜ਼ਪੁਰ ਤੋਂ ਵੀ ਆਏ ਹੋ, ਹੌਲੀ ਜਾਇਓ, ਬਹੁਤ ਲੋੜ ਹੈ ਤੁਹਾਡੀ ਪੰਜਾਬ ਨੂੰ। ਤੇ ਮੇਰੇ ਵੱਲੋਂ ਫੇਰ ਇੱਕ ਵਾਰੀ ਸਾਰਿਆਂ ਨੂੰ ਮੁਬਾਰਕਬਾਦ ਵੀ ਤੇ ਜ਼ਿੰਦਾਬਾਦ ਵੀ। ਆਬਾਦ ਰਹੋ। ਬਹੁਤ ਬਹੁਤ ਮਿਹਰਬਾਨੀ।